ਮੰਤਰੀ ਮੰਡਲ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਵੱਡਾ ਫੇਰ ਬਦਲ ਹੋਣ ਦੀ ਸੰਭਾਵਨਾ ਬਣ ਗਈ ਹੈ ਤੇ ਹੋਣ ਹੀ ਜਾ ਰਿਹਾ ਕਹਿੰਦੇ, ਕਿਉਂਕਿ ਸੋਲਾਂ ਮੰਤਰੀ ਸੀ, ਉਹਨਾਂ ਨੇ ਅਸਤੀਫਾ ਦੇ ਦਿੱਤਾ।
ਅਚਾਨਕ ਹੀ ਬੀਜੇਪੀ ਨੂੰ ਕੀ ਹੋ ਗਿਆ ਹੈ, ਜਿਹਨੇ ਕਿ ਗੁਜਰਾਤ ਸਰਕਾਰ ਹੀ ਬਦਲ ਸਾਰੀ ਪੱਟਤੀ। ਗੁਜਰਾਤ ਤਾਂ ਬੀਜੇਪੀ ਦਾ ਗੜ੍ਹ ਹੈ, ਉਹਦਾ ਕਿੰਨੇ ਸਾਲਾਂ ਤੋਂ ਸਰਕਾਰ ਬਣਦੀ ਆ ਰਹੀ ਹੈ, ਉੱਥੇ ਕਿਸੇ ਹੋਰ ਪਾਰਟੀ ਨੂੰ ਥਾਂ ਹੀ ਨਹੀਂ ਹੈਗੀ। ਮੁਸਲਮਾਨਾਂ ਦਾ ਕਤਲੇਆਮ ਕਰਨ ਤੋਂ ਬਾਅਦ ਸਰਕਾਰ ਦੇ ਵਿੱਚ ਤਾਂ ਫਿਰ ਕੋਈ ਬੰਦਾ ਹੋਰ ਉੱਥੇ ਟਿਕੇ ਨਹੀਂ ਸਕਿਆ। ਮੋਦੀ ਜੀ ਬਸ, ਇਹਦਾ ਮਤਲਬ ਹਿੰਦੂ ਮੁਸਲਮਾਨ ਦੀ Politics ਚੱਲ ਰਹੀ ਆ।
ਹੂੰ
ਸਾਢੇ ਤਿੰਨ ਸਾਲ ਦੇ ਕਰੀਬ ਮੌਜਾਂ ਮਾਰੀਆਂ ਮੰਤਰੀਆਂ ਨੇ, ਮਤਲਬ ਉਹਨਾਂ ਦੇ ਕੋਈ ਐਂਟੀ ਇਨਕੰਬੈਂਸੀ ਨਹੀਂ ਸੀਗੀ।
ਹੂੰ
ਹੁਣ ਉਹਨਾਂ ਨੇ ਕਿਹਾ ਵੀ ਯਾਰ ਆਪਾਂ ਲੋਕਾਂ ਨੂੰ ਥੋੜ੍ਹੇ ਜਿਹੇ ਪਰਦੇ 'ਚ ਪਾ ਦਿਓ, ਆਪਾਂ ਕਿਉਂਕਿ ਕੀ ਫਰਕ ਪੈਂਦਾ ਜੇਕਰ ਸੋਲਾਂ ਮੰਤਰੀ ਬਦਲ ਕੇ ਹੋਰ ਮੰਤਰੀ ਆ ਜਾਣਗੇ।
ਹੂੰ ਵੱਖ-ਵੱਖ ਸੂਬਿਆਂ ਦੇ ਵਿੱਚ ਵੀ ਫੇਰਬਦਲ ਦੇਖਣ ਨੂੰ ਮਿਲ ਰਹੇ ਨੇ। ਗੁਜਰਾਤ ਬਹੁਤ ਵੱਡਾ ਸੂਬਾ ਹੈ ਤੇ ਗੁਜਰਾਤ ਤੋਂ ਕਾਫੀ ਕੁਝ ਚੱਲਦਾ ਵੀ ਹੈ, ਖਾਸ ਕਰ ਜਿਹੜੇ ਸਾਡੇ ਮੋਹਰੀ ਨੇ ਬੀਜੇਪੀ ਦੇ, ਉਹ ਵੀ ਗੁਜਰਾਤ ਦੇ ਨਾਲ ਸੰਬੰਧਿਤ ਨੇ। ਤੇ ਗੁਜਰਾਤ ਮੰਤਰੀ ਮੰਡਲ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਵੱਡਾ ਫੇਰ ਬਦਲ ਹੋਣ ਦੀ ਸੰਭਾਵਨਾ ਬਣ ਗਈ ਹੈ ਤੇ ਹੋਣ ਹੀ ਜਾ ਰਿਹਾ ਕਹਿੰਦੇ, ਕਿਉਂਕਿ ਸੋਲਾਂ ਮੰਤਰੀ ਸੀ, ਉਹਨਾਂ ਨੇ ਅਸਤੀਫਾ ਦੇ ਦਿੱਤਾ ਹੈ। ਇਸ ਤੋਂ ਇਲਾਵਾ ਇੱਕ ਸੌ ਬਿਆਸੀ ਵਿਧਾਇਕ ਨੇ ਤੇ ਅੱਜ ਚੌ ਜਿਹੜਾ ਉਹਨਾਂ ਦਾ ਸਹੁੰ ਚੁੱਕ ਸਮਾਗਮ ਹੈ ਉਹ ਵੀ ਹੋਣ ਜਾ ਰਿਹਾ ਹੈ। ਯਾਨੀ ਕਿ ਗੁਜਰਾਤ ਦੇ ਵਿੱਚ ਦੀਵਾਲੀ ਤੋਂ ਪਹਿਲਾਂ ਇੱਕ ਤਰੀਕੇ ਦੇ ਨਾਲ ਪਾਰਟੀ ਉਹੀ ਹੈ, ਸਰਕਾਰ ਉਹੀ ਹੈ, ਮੰਤਰੀ ਤੇ ਅਹੁਦੇ ਬਦਲ ਜਾਣਗੇ ਜੀ।
ਹਾਂਜੀ, ਦੀਵਾਲੀ ਨੂੰ ਕਿਸੇ ਦੇ ਘਰੇ ਦੀਵੇ ਜਗਣਗੇ ਖੁਸ਼ੀਆਂ ਵਾਲੇ, ਕਿਸੇ ਦੇ ਘਰੇ ਦੀਵੇ ਜਗਣਗੇ ਗਮੀਆਂ ਵਾਲੇ।
ਹੂੰ ਹੂੰ
ਗਮੀ ਤੇ ਖੁਸ਼ੀ ਗੁਜਰਾਤ ਵਿੱਚ ਇਕੱਠੀ ਹੋਣੀ ਆ। ਹੁਣ ਤੁਸੀਂ ਸੋਚੋਗੇ ਵੀ ਅਚਾਨਕ ਹੀ ਬੀਜੇਪੀ ਨੂੰ ਕੀ ਹੋ ਗਿਆ ਹੈ, ਜਿਹਨੇ ਕਿ ਗੁਜਰਾਤ ਸਰਕਾਰ ਹੀ ਬਦਲ ਸਾਰੀ ਪੱਟਤੀ।
ਹੂੰ
ਸੋਲਾਂ ਮੰਤਰੀ, ਸੋਲਾਂ ਦੇ ਸੋਲਾਂ ਮੰਤਰੀ, ਚਲੋ ਜੀ ਕੰਮ ਕਰੋ ਆਪਣੇ ਤੁਸੀਂ, ਤੁਹਾਡਾ ਰਿਜ਼ਾਈਨ, ਅਸਤੀਫਾ। ਮਤਲਬ ਕਿ ਬੀਜੇਪੀ ਨੂੰ ਕੀ ਚੜ੍ਹੀ ਆ ਇਹ ਕਿ ਬੀਜੇਪੀ ਆਪਣੀ ਗੁਜਰਾਤ, ਗੁਜਰਾਤ ਤਾਂ ਬੀਜੇਪੀ ਦਾ ਗੜ੍ਹ ਹੈ, ਉਹਦਾ ਕਿੰਨੇ ਸਾਲਾਂ ਤੋਂ ਸਰਕਾਰ ਬਣਦੀ ਆ ਰਹੀ ਹੈ, ਉੱਥੇ ਕਿਸੇ ਹੋਰ ਪਾਰਟੀ ਨੂੰ ਥਾਂ ਹੀ ਨਹੀਂ ਹੈਗੀ ਗੁਜਰਾਤ 'ਚ ਤਾਂ।
ਹੂੰ
ਨਰਿੰਦਰ ਮੋਦੀ ਨੇ ਇਸ ਤਰੀਕੇ ਨਾਲ ਗੁਜਰਾਤ ਦੰਗੇ ਵੀ ਹੋਏ, ਕਤਲੇਆਮ ਵੀ ਹੋਇਆ ਉੱਥੇ। ਕਤਲੇਆਮ ਤੋਂ ਬਾਅਦ ਤਾਂ ਪੱਕੇ ਮੋਦੀ, ਬਲਕਿ ਕਮਾਲ ਦੇਖੋ ਨਾ ਤੁਸੀਂ, ਮੁਸਲਮਾਨਾਂ ਦਾ ਕਤਲੇਆਮ ਕਰਨ ਤੋਂ ਬਾਅਦ ਸਰਕਾਰ ਦੇ ਵਿੱਚ ਤਾਂ ਫਿਰ ਕੋਈ ਬੰਦਾ ਹੋਰ ਉੱਥੇ ਟਿਕੇ ਨਹੀਂ ਸਕਿਆ। ਮੋਦੀ ਜੀ ਬਸ, ਇਹਦਾ ਮਤਲਬ ਹਿੰਦੂ ਮੁਸਲਮਾਨ ਦੀ Politics ਚੱਲ ਰਹੀ ਆ।
ਹੂੰ
ਇਹਦਾ ਮਤਲਬ ਭਾਰਤ ਵਿੱਚ ਹਿੰਦੂ ਮੁਸਲਮਾਨ ਦੀ Politics ਸਿਖਰ ਤੇ ਆ। ਮੋਦੀ ਜੀ ਨੂੰ ਬਦਲਾ ਤੱਕ ਨਹੀਂ ਗਿਆ, ਹੁਣ ਵੀ ਮੋਦੀ ਜੀ ਦੀ ਪ੍ਰਵਾਹ ਚੱਲਦੀ ਆ ਉੱਥੇ ਗੁਜਰਾਤ ਵਿੱਚ। ਪਿੰਡਾਂ ਦੇ ਗੁਜਰਾਤ ਜਾ ਕੇ ਦੇਖੋ ਤੁਸੀਂ, ਪਿੰਡਾਂ ਦਾ ਗੁਜਰਾਤ, ਤੁਹਾਨੂੰ ਪਤਾ ਲੱਗੇਗਾ ਗੁਜਰਾਤ ਦਾ ਕੀ ਹਾਲ ਹੈ।
ਹੂੰ
ਕਹਿੰਦੇ ਨੇ ਗੁਜਰਾਤ ਬਹੁਤ ਵਧੀਆ ਮਾਡਲ ਆ। ਗੁਜਰਾਤ ਮਾਡਲ ਹੈਗਾ, ਉਹ ਕਾਰਪੋਰੇਟ ਪੂੰਜੀਪਤੀਆਂ ਦਾ ਮਾਡਲ ਹੈ ਉੱਥੇ ਗੁਜਰਾਤ ਵਿੱਚ।
ਜੀ, ਹੂੰ
ਤੁਸੀਂ ਜਾ ਕੇ ਦੇਖੋ ਗੁਜਰਾਤ ਦੇ ਵਿੱਚ ਪੂੰਜੀਪਤੀਆਂ ਦੀ ਵੈਲਿਊ ਆ, ਉਹਨਾਂ ਵਾਸਤੇ ਸੜਕਾਂ ਬਣੀਆਂ ਬਣਾਈਆਂ ਗਈ, ਦਿੱਕਤ ਨਾ ਕੋਈ ਆਵੇ, ਉਹਨਾਂ ਸਾਰਾ ਉਹਨਾਂ ਵਾਸਤੇ ਆ ਸਾਰਾ ਕੁਝ।
ਹੂੰ
ਵੱਡੇ ਵੱਡੇ ਮਾਲ ਬਣਾਤੇ ਆ, ਵੱਡੇ ਵੱਡੇ ਜਿਹੜੇ ਹੈਗੇ ਆ ਉੱਥੇ ਕਲੋਨੀਆਂ ਬਣਾਤੀਆਂ, ਵੱਡੀਆਂ ਵੱਡੀਆਂ ਸੁਸਾਇਟੀਆਂ ਬਣਾਤੀਆਂ ਗਈਆਂ ਨੇ, ਬੜੇ ਬੜੇ ਨਜ਼ਰ ਆਉਂਦਾ ਤੁਹਾਨੂੰ ਸ਼ਹਿਰਾਂ ਦੇ ਵਿੱਚ ਗੁਜਰਾਤ, ਬਹੁਤ ਵਧੀਆ ਨਜ਼ਰ ਆਉਂਦਾ ਤੁਹਾਨੂੰ।
ਹੂੰ
ਪਰ ਜਾ ਕੇ ਜਦੋਂ ਦੇਖੋਗੇ ਪਿੰਡਾਂ ਵਿੱਚ, ਪਿੰਡਾਂ ਦੇ ਵਿੱਚ ਉਹ ਹਾਲ ਹੈ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਗੁਜਰਾਤ ਮਾਡਲ ਹੈ, ਮੋਦੀ ਜੀ ਦਾ ਮਾਡਲ ਆ ਉਹ।
ਜੀ ਹੂੰ
ਤੇ ਉੱਥੇ ਕੀ ਹੋਇਆ, ਕਿਉਂ ਅਸਤੀਫੇ ਦੇਣੇ ਪਏ ਗੁਜਰਾਤ ਸਰਕਾਰ ਦੇ ਵਿੱਚ? ਕਾਰਨ ਸੀਗਾ ਕਿਉਂਕਿ ਉੱਥੇ ਗੁਜਰਾਤ ਵਿੱਚ ਐਂਟੀ ਇਨਕੰਬੈਂਸੀ ਬਹੁਤ ਚੱਲ ਰਹੀ ਹੈ, ਸਰਕਾਰ ਦੀ ਵਿਰੋਧਤਾ ਬਹੁਤ ਚੱਲ ਰਹੀ ਆ। ਉੱਥੇ ਦੋਸ਼ ਲਾਇਆ ਨਾ ਮੰਤਰੀਆਂ ਉੱਤੇ ਬੀਜੇਪੀ ਨੇ, ਕਹਿੰਦੇ ਵੀ ਤੁਸੀਂ ਲੋਕਾਂ ਦੇ ਹਿੱਤ 'ਚ ਨਹੀਂ ਭੁਗਤੇ, ਲੋਕਾਂ ਦੀ ਗੱਲ ਨਹੀਂ, ਤਾਂ ਹੀ ਲੋਕ ਤੁਹਾਡੇ ਖਿਲਾਫ ਹੋ ਗਏ। ਜੇ ਲੋਕ ਤੁਹਾਡੇ ਖਿਲਾਫ ਹੋ ਗਏ ਤਾਂ ਮਤਲਬ ਤੁਸੀਂ ਰਿਜ਼ਾਈਨ ਕਰ ਦਿਓ, ਕਿਉਂਕਿ ਦੋ ਹਜ਼ਾਰ ਸਤਾਈ ਦੀ ਚੋਣਾਂ ਨੇ ਗੁਜਰਾਤ ਦੀਆਂ।
ਹੂੰ ਜੀ।
ਜੇ ਦੋ ਹਜ਼ਾਰ ਸਤਾਈ ਵਿੱਚ ਚੋਣਾਂ ਨੇ ਗੁਜਰਾਤ ਦੀਆਂ, ਤਾਂ ਮਤਲਬ ਉਹ ਚਾਹੁੰਦੇ ਆ ਕਿ ਆਪਾਂ ਇਹਨਾਂ ਮੰਤਰੀ ਨੂੰ ਬਦਲ ਦਈਏ।
ਹੂੰ
ਸਾਢੇ ਤਿੰਨ ਸਾਲਾਂ ਦੇ ਵਿੱਚ ਉਹਨਾਂ ਨੂੰ ਕੋਈ ਫਸਰ ਕੋਈ ਫਰਕ ਨਹੀਂ ਪਿਆ। ਸਾਢੇ ਤਿੰਨ ਸਾਲ ਮੌਜਾਂ ਮਾਰੀਆਂ ਉਹਨਾਂ ਮੰਤਰੀਆਂ ਨੇ, ਸਾਢੇ ਤਿੰਨ ਸਾਲ ਦੇ ਕਰੀਬ ਮੌਜਾਂ ਮਾਰੀਆਂ ਮੰਤਰੀਆਂ ਨੇ, ਤਾਂ ਉਹਨਾਂ ਦੇ ਕੋਈ ਐਂਟੀ ਇਨਕੰਬੈਂਸੀ ਨਹੀਂ ਸੀਗੀ।
ਹੂੰ
ਹੁਣ ਉਹਨਾਂ ਨੇ ਕਿਹਾ ਵੀ ਯਾਰ ਆਪਾਂ ਲੋਕਾਂ ਨੂੰ ਥੋੜ੍ਹੇ ਜਿਹੇ ਪਰਦੇ 'ਚ ਪਾ ਦਿਓ ਆਪਾਂ, ਕਿਉਂਕਿ ਕੀ ਫਰਕ ਪੈਂਦਾ ਜੇਕਰ ਸੋਲਾਂ ਮੰਤਰੀ ਬਦਲ ਕੇ ਹੋਰ ਮੰਤਰੀ ਆ ਜਾਣਗੇ?
ਹੂੰ
ਕੌਣ ਆ ਚਲਾਉਣ ਵਾਲਾ, ਕੌਣ ਆ ਭਾਜਪਾ ਨੂੰ? ਭਾਜਪਾ ਦੇ ਆਗੂ ਨੇ ਨਰਿੰਦਰ ਮੋਦੀ ਜੀ, ਅਮਿਤ ਸ਼ਾਹ ਜੀ, ਇਹ ਸਾਰੇ ਜੇਪੀ ਨੱਡਾ ਜੀ, ਇਹ ਸਾਰੇ ਭਾਜਪਾ ਦੇ ਆਗੂ ਨੇ ਜਿਹੜੇ ਚਲਾਉਣ ਵਾਲੇ ਨੇ, ਇਹੀ ਤਾਂ ਭਾਜਪਾ ਨੂੰ ਚਲਾ ਰਹੇ ਨੇ।
ਹੂੰ
ਤੇ ਇਹਨਾਂ ਦੇ ਇਹਨਾਂ ਦੇ ਨਾਲ ਕੀ ਫਰਕ ਪੈਂਦਾ ਜੇਕਰ ਕੋਈ ਬਦਲ ਗਿਆ ਤਾਂ?
ਹੂੰ
ਉੱਥੇ ਗੱਲ ਤਾਂ ਉੱਥੇ ਉੱਪਰੋਂ ਚੱਲਣੀ ਹੈ ਨਾ, ਉੱਪਰੋਂ ਚੱਲਣੀ ਹੈ ਵੀ ਕਿਹੜਾ ਕੰਮ ਕਿਵੇਂ ਕਰਨਾ, ਕਿਹੜਾ ਕੰਮ ਕਿੱਦਾਂ ਕਰਨਾ, ਕਿਹੜਾ ਕੰਮ ਕਿੱਦਾਂ ਕਰਨਾ, ਉੱਪਰੋਂ ਚੱਲਣੇ ਨਾ।
ਹੂੰ
ਹੁਣ ਸੋਲਾਂ ਮੰਤਰੀਆਂ ਦੇ ਅਸਤੀਫੇ ਰਾਤ ਗਿਆਰਾਂ ਵਜੇ ਦੇ ਕਰੀਬ ਹੋਏ ਨੇ, ਸੋਲਾਂ ਮੰਤਰੀਆਂ ਦੇ ਕਰੀਬ। ਤਾਂ ਹੀ ਕਿਸੇ ਅਖਬਾਰ 'ਚ ਬਹੁਤੀ ਖਬਰ ਲੱਗੀ ਨਹੀਂ ਅੱਜ ਕਿ ਰਾਤ ਦੇਰ ਰਾਤ ਅਸਤੀਫੇ ਹੋਏ ਨੇ ਸੋਲਾਂ ਮੰਤਰੀਆਂ ਦੇ। ਤੇ ਹੁਣ ਇੱਕ ਸੌ ਬਿਆਸੀ ਐਮ ਐਲ ਏ ਨੇ ਉੱਥੇ ਦੇ, ਇੱਕ ਸੌ ਬਿਆਸੀ ਐਮ ਐਲ ਏ ਦੇ ਵਿੱਚੋਂ ਸਤਾਈ ਪੰਦਰਾਂ ਪਰਸੈਂਟ ਜਿਹੜੇ ਹੈਗੇ ਆ ਉਹ ਐਮ ਐਲ ਮੰਤਰੀ ਬਣ ਸਕਦੇ ਆ, ਮੈਂ ਨੀਅਰ ਅਬਾਊਟ ਸਤਾਈ ਮੰਤਰੀ ਬਣ ਸਕਦੇ ਆ।
ਹੂੰ
ਪਰ ਪਤਾ ਲੱਗਿਆ ਕਿ ਵੀਹ ਤੋਂ ਲੈ ਕੇ ਬਾਈ ਮੰਤਰੀ ਅੱਜ ਸਾਢੇ ਗਿਆਰਾਂ ਵਜੇ ਸਹੁੰ ਚੁੱਕਣਗੇ ਗੁਜਰਾਤ ਦੇ ਵਿੱਚ, ਨਵਾਂ ਮੰਤਰੀ ਮੰਡਲ ਆ ਜਾਏਗਾ।
ਹੂੰ
ਪੁਰਾਣਾ ਹੋ ਸਕਦਾ ਪੁਰਾਣਿਆਂ ਨੂੰ ਵੀ ਕੋਈ ਜਗ੍ਹਾ ਕਿਤੇ ਮਿਲ ਜਾਵੇ, ਪਰ ਭਾਜਪਾ ਨੇ ਇਹ ਫੈਸਲਾ ਕਰ ਲਿਆ ਕਿ ਐਂਟੀ ਇਨਕੰਬੈਂਸੀ ਨੂੰ ਖਤਮ ਕਰਨ ਵਾਸਤੇ, ਜੋ ਲੋਕਾਂ ਵਿੱਚ ਸਰਕਾਰ ਦੀ ਵਿਰੋਧਤਾ ਹੋ ਰਹੀ ਆ ਉਹਨੂੰ ਖਤਮ ਕਰਨ ਵਾਸਤੇ ਗੁਜਰਾਤ ਵਿੱਚ ਸਾਰੇ ਮੰਤਰੀ ਮੰਡਲੇ ਵਰਤੋ, ਭਾਵੇਂ ਕਿ ਮੁੱਖ ਮੰਤਰੀ ਨਹੀਂ ਬਦਲਣਾ ਉਹਨੇ, ਮੁੱਖ ਮੰਤਰੀ ਭੁਪੇਸ਼ ਹੋਣੀ ਨੇ, ਠੀਕ ਹੈ ਨਾ ਜੀ, ਉਹ ਨਹੀਂ ਬਦਲਣਾ ਉਹਨੇ।
ਹੂੰ
ਤੇ ਚਲੋ ਇਹ ਆਪਣਾ ਚੱਲ ਰਹੀ ਹੈ ਗੱਲ। ਤੇ ਗੁਜਰਾਤ ਵਿੱਚ ਹੁਣ ਨਵੀਂ ਪਾਰੀ ਦੀ ਸਰਕਾਰ ਬਣਨ ਜਾ ਰਹੀ ਹੈ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।